ਪਤਿਤ ਪਾਵਨ ਨਾਮ ਕੈਸੇ ਪਸਾਰਾ, ਤੁਮ ਬਿਨ ਮਾਹਿ ਕਾਛ ਅੰਤਰਜਾਮੀ, ਪ੍ਰਭ ਤੁਝੈ ਸਹਿ ਤੁਝੈ ਸੁਆਮੀ। ਸਰੀਰ ਆਰਾਧੇ ਮੋਕੋ ਵਿਚਾਰ ਦੇ ਦਾਸ ਅੰਦਰ ਸੰਗ ਆਵੀ ਕੋ। ਜਪੋ ਜੀ ਸਤਨਾਮ ਸਤਨਾਮ। ਸਤਿਗੁਰ ਰਵਿਦਾਸ ਜਨਮ ਸਥਾਨ ਕਾਸ਼ੀ ਦਾ, ਹਰਿਦੁਆਰ ਦੇਵਪੁਰਾ, ਡੇਰਾ ਸੱਚਖੰਡ Ballan ਸਭ ਗੁਰਧਾਮਾਂ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ ਸਤਨਾਮ। ਦਾਰਿ ਦੇਹ ਸਭ ਕੋ ਤੇ ਐਸੀ ਦਸਾ ਹਮਾਰੀ, ਅਸ਼ਟ ਕਲਾ ਸਭ ਕਰ ਤਲੇ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਨਾਮ ਸਗਲ ਜੀਵ ਸਰਨਾਗਤੀ ਪ੍ਰਭ ਪੂਰਤ ਕਾਮ। ਰਹਾਉ। ਜੋ ਤੇਰੀ ਸਰਨਾਗਤ ਤਿਨ ਨਾਹੀ ਪਾਰ। ਊਚ ਨੀਚ ਤੁਮ ਤੇ ਤਰਿ ਆਲਸ ਸੰਸਾਰ। ਕਹਿ ਰਵਿਦਾਸ ਕਥ ਕਥਾ ਬਖਾਈ ਕਰੀਜੈ। ਜੈਸਾ ਤੂੰ ਤੈਸਾ ਤੋਹੀ ਕਿਆ ਉਪਮਾ ਦੀਜੈ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਬਾਬਾ ਗੋਪਲ ਦਾਸ ਮਹਾਰਾਜ, ਸਤਿਗੁਰੂ ਸਵਾਮੀ ਸਰਵਰ ਦਾਸ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ, ਗੁਰਗੱਦੀ ਵਿਰਾਜਮਾਨ ਸਤਿਕਾਰ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਸਭੀ ਮਹਾਨ ਮਹਾਂਪੁਰਸ਼ਾਂ ਦੇ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥ ਛਤਰ ਧਰੇ। ਰਹਾਉ। ਜਾ ਕੀ ਛੋਡ ਜਗਤ ਕੋ ਲਾਗੇ ਤਾ ਪਰ ਤੋਹਿ ਡਰੈ। ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ। ਨਾਮ ਦੇ ਕਬੀਰ ਤਿਲੋਚਨ ਸਭਨਾ ਸਹਿ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ। ਹੇ ਨਿਮਾਣੇ ਦੇ ਮਾਣ, ਨਿਤਾਣੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਅੰਤਰਜਾਮੀ ਸਤਿਗੁਰੂ ਸਵਾਮੀ ਸਰਵਨ ਦਾਸ ਮਹਾਰਾਜ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਦੋਨੋਂ ਹੱਥ ਜੋੜ ਅਰਦਾਸ ਬੇਨਤੀ ਪ੍ਰਵਾਨ ਕਰੋ ਸੱਚੇ ਪਾਤਸ਼ਾਹ। ਡੇਰਾ ਸੰਤ ਸਰਵਨ ਦਾਸ ਸੱਚਖੰਡ Ballan ਵਿਖੇ ਸੱਚੇ ਪਾਤਸ਼ਾਹ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵਾਸਤੇ ਸੱਚੇ ਪਾਤਸ਼ਾਹ ਦਰਬਾਰ ਵਾਸਤੇ ਨਵੀਂ ਗੱਡੀ ਖਰੀਦੀ ਗਈ ਸੱਚੇ ਪਾਤਸ਼ਾਹ, ਮਸ਼ੀਨੀਆਂ ਬਰਕਰਾਰ ਰੱਖਣੀਆਂ, ਸੋਝ ਚਲਾਉਣ ਦੇ ਬਲ ਬਖਸ਼ ਕਰਨੇ, ਸਤਿਗੁਰਾਂ ਦੇ ਅਰੋਗਤਾ ਬਖਸ਼ ਕਰਨੀ, ਲੰਬੀ ਆਯੂ ਬਖਸ਼ ਕਰਨੀ ਸੱਚੇ ਪਾਤਸ਼ਾਹ, ਮਸ਼ੀਨਰੀ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਸਤਿਗੁਰਾਂ ਨੂੰ ਸੱਚੇ ਪਾਤਸ਼ਾਹ ਸੰਗਤਾਂ ਦੀ ਸੇਵਾ ਕਰਨ ਦੇ ਬਲ ਬਖਸ਼ ਕਰਨੇ ਸਤਿਗੁਰੂ ਜੀ। ਆਪ ਦੀ ਪਾਵਨ ਪਵਿੱਤਰ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਭੋਗ ਲਾਓ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰਿ ਭੋਗ ਤੁਮਾਰੇ। ਆਪ ਦੀ ਪਾਵਨ ਰਸਨਾ ਤੋਂ ਭੋਗ ਲੱਗਾ ਪ੍ਰਸ਼ਾਦ ਸਮੂਹ ਸੰਗਤ ਵਿੱਚ ਵਰਤਾਇਆ ਜਾਵੇ, ਜੋ ਵੀ ਛਕੇ ਸਤਨਾਮ ਦਾ ਜਾਪ ਕਰੇ ਸੱਚੇ ਪਾਤਸ਼ਾਹ, ਗੱਡੀ ਭਾਗਾਂ ਵਾਲੀ ਕਰਨੀ। ਤੇ ਇਸ ਸੰਤ ਸੱਜਣ ਪਿਆਰੇ ਮੇਲਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਸਤਿਗੁਰੂ ਰਵਿਦਾਸ ਮਹਾਰਾਜ, ਗੁਰੂ ਸਰਵਨ ਦਾਸ ਮਹਾਰਾਜ ਜੀ, ਆਪ ਜੀ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਗੋਪਲ ਦਾਸ ਮਹਾਰਾਜ।
ਸਤਿਗੁਰੂ ਸਰਵਨ ਦਾਸ ਜੀ ਡੇਰਾ ਇਸ ਨਗਰ ਵਿੱਚ ਲਾਇਆ, ਇਸ ਨਗਰ ਵਿੱਚ ਲਾਇਆ ਡੇਰਾ, ਇਸ ਨਗਰ ਵਿੱਚ ਲਾਇਆ।
ਇਸ ਨਗਰ ਵਿੱਚ ਲਾਇਆ ਡੇਰਾ, ਇਸ ਨਗਰ ਵਿੱਚ ਲਾਇਆ।
ਸਤਿਗੁਰੂ ਸਰਵਨ ਦਾਸ ਜੀ ਡੇਰਾ ਇਸ ਨਗਰ ਵਿੱਚ ਲਾਇਆ, ਇਸ ਨਗਰ ਵਿੱਚ ਲਾਇਆ ਡੇਰਾ, ਇਸ ਨਗਰ ਵਿੱਚ ਲਾਇਆ।
ਇਸ ਨਗਰ ਵਿੱਚ ਲਾਇਆ ਡੇਰਾ, ਇਸ ਨਗਰ ਵਿੱਚ ਲਾਇਆ।
ਕਰਕੇ ਕਠਿਨ ਤਪੱਸਿਆ ਸਾਰੇ ਜਗ ਵਿੱਚ ਨਾਂ ਚਮਕਾਇਆ, ਜਗ ਵਿੱਚ ਨਾਂ ਚਮਕਾਇਆ, ਜਗ ਵਿੱਚ ਨਾਂ ਚਮਕਾਇਆ।
ਜਗ ਵਿੱਚ ਨਾਂ ਚਮਕਾਇਆ ਗੁਰਾਂ ਨੇ, ਜਗ ਵਿੱਚ ਨਾਂ ਚਮਕਾਇਆ।